ਮੇਰੇ ਸਾਰੇ ਵੀਰਾਂ ਨੂੰ, ਅੱਜ ਅਸੀਂ ਪਿੰਡ ਢਿੱਲਵਾਂ ਕਲਾਂ ਦੀ ਧਰਤੀ ਤੇ ਸਾਡੇ ਅੱਜ ਹੈਗਾ ਜੀ ਸੜਕ ਦੇ ਭਲੇ ਵਾਸਤੇ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਸੀ ਤੇ ਉਹਦਾ ਅੱਜ ਭੋਗ ਪੈਣ ਜਾ ਰਿਹਾ ਹੈਗਾ।
ਸ੍ਰੀ ਅਖੰਡ ਪਾਠ ਸਾਹਿਬ।
ਤੇ ਹੁਣ ਅਸੀਂ ਸਾਰੇ ਵੀਰ ਇਕੱਠੇ ਹੋਏ ਆ, ਬਾਕੀ ਇੱਧਰ ਪੱਗਾਂ ਪੁੱਗਾਂ ਬੰਨ ਰਹੇ ਆ ਤੇ ਬਾਈ ਦੇ ਗੋਲ ਪਰਨਾ ਸਜਿਆ ਵੀ ਆ। ਅੱਜ ਬਾਈ ਨੇ ਆਪ ਸਜਾਇਆ, ਦੇਖੋ ਬਈ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਤੇ ਆਹ ਬਾਈ ਦੇ ਆਪਾਂ ਪੱਗ ਬੰਨਣੀ ਆ ਹੁਣ, ਪੱਗ ਪੱਗ ਬਣਵਾਉਣ ਆਇਆ।
ਆ ਬਾਈ ਸਪੈਸ਼ਲ ਤਰਨ ਤਾਰਨ ਤੋਂ ਆਏ ਆ,
ਤੇ ਬਾਕੀ ਇਹਦੀ ਗੁਰੂ ਨਾਲ ਪਿਆਰ ਸੀ, ਸਾਡਾ ਬੇਲੀ ਸੀ। ਅਸੀਂ ਇੱਕ ਬੋਲ ਲਾਇਆ, ਇੱਕ ਬੋਲ ਕੀਤਾ ਤੇ ਹਾਜ਼ਰ ਆ ਬੰਦਾ ਇੱਥੇ।
ਮਾਝੇ ਵਾਲੇ ਭਾਊ ਸਪੈਸ਼ਲ ਆਏ ਆ। ਹਾਂਜੀ ਹਾਂਜੀ ਹਾਂਜੀ।
ਸੋ ਵੀਰ ਜੀ, ਹੁਣ ਅਸੀਂ ਸਾਰੇ ਹੋ ਚੁੱਕੇ ਆ ਤਿਆਰ ਜਾਣ ਲਈ। ਤੇ ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਆ, ਡਿਪਟੀ ਨੇ ਵੀ ਅੱਜ ਪੱਗ ਸੇ ਵਾਲੀ ਆ ਸਿਰ ਤੇ।
ਲੇਟ ਹੋ ਗਏ ਬਾਬੇ ਆਪਾਂ।
ਉਹ ਥੋੜਾ ਜਿਹਾ ਲੇਟ ਗਏ, ਬਾਬਾ ਅਰਦਾਸ ਵੈਸੇ ਕਰੀ ਜਾਂਦਾ। ਹੁਣ ਅਸੀਂ ਅੱਗੇ ਜਾ ਨਹੀਂ ਰਹੇ because ਸਾਨੂੰ ਇਹ ਆ ਵੀ ਹੁਣ ਅੱਧੀ ਅਰਦਾਸ ਵਿੱਚ ਕਾਹਤੋਂ ਜਾਣਾ,
ਹਾਂ, ਅਰ- ਅਰਦਾਸ ਕਿਉਂਕਿ ਜਾ ਕੇ ਬੇਇੱਜ਼ਤੀ ਕਰਨਗੇ ਅਰਦਾਸ ਚ ਵੀ ਬੰਦੇ ਤੁਸੀਂ ਸੇਵਾ ਕਰੋ, ਲੇਟ ਹੋ ਗਏ।
ਚਾਚੇ ਨੇ ਸਾਨੂੰ ਗਾਲਾਂ ਕੱਢਣੀਆਂ, ਤਾਂ ਕਰਕੇ ਅਸੀਂ ਖੜੇ ਨਹੀਂ ਹੁਣ।
ਹਾਂ, ਪਰਫਿਊਮ ਲਾ ਰਹੇ ਨੇ ਚੁੱਪ, ਪੱਗ ਦੇ ਪਰਫਿਊਮ ਲਾ ਰਹੇ ਆ।
ਫ੍ਰੈਗਰੈਂਸ ਹੀ ਆਣੀ
ਬਈ ਮੇਰੇ ਵੀ ਲਾ ਹਟੇ ਆ, ਲਾ ਮੇਰੇ ਵੀ,
ਲਾ ਦਿੰਦੇ ਆ, ਲਾ ਦਿੰਦੇ ਆ।
ਓਏ ਆਹ ਕਦੋਂ ਲਾਈ ਜਾਂਦਾ ਯਾਰ, ਇੱਕੋ ਜਿਹਾ ਲਾਓ।
ਮੇਰੇ ਵੀ ਨਹੀਂ, ਮੇਰੇ ਵੀ ਨਹੀਂ।
ਇੱਥੇ ਲਾ ਮੜਾ।
ਇਹ ਜਿਹੜੇ ਪੁਆਇੰਟਸ ਹੁੰਦੇ ਨੇ, ਇਹ ਹੀਟ ਹੀਟ ਹੁੰਦੇ ਨੇ, ਹਨਾ?
ਹਾਂ ਮੈਂ
ਤਾਂ ਇਹ ਜਦੋਂ ਇਹ ਜਦੋਂ ਵਾਰਮ ਹੋ ਜਾਂਦੇ ਨੇ ਤਾਂ ਫ੍ਰੈਗਰੈਂਸ ਰਿਲੀਜ਼ ਕਰਦੇ ਨੇ, ਰਾਈਟ?
ਇੱਥੇ ਲਾ ਪੱਗ ਦੇ।
ਹਾਂਜੀ, ਅਸੀਂ ਤਾਂ ਟਰਬਨ ਤੇ ਲਾ ਦਿੰਦੇ ਆ, ਬਟ ਇਹਦਾ ਕਲਰ ਲਾਈਟ ਆ,
ਉਹ ਸਹੀ ਗੱਲ ਆ, ਇੱਥੇ ਲਾ, ਫੜ ਜਾ।
ਮੇਰੇ ਵੀ ਲਾਈ ਬਾਬੇ।
ਵਿਜ਼ੀਬਲ ਹੈ ਇੱਥੋਂ। ਤੁਹਾਡੇ ਵੀ ਲਾ ਦਿੰਦੇ ਆ।
ਐਂ ਕਰ ਤੂੰ ਇਹ ਸ਼ੀਸ਼ੀ ਨਾ ਮੇਰੀ ਜੇਬ 'ਚ ਪਾ।
Okay fine, rub it.
Camera ਫੜੀ।
I'll hold it for you.
ਨਹੀਂ ਯਾਰ, ਮਿੰਨੀ ਦੀ ਪੱਗ ਨੂੰ ਲਿਆਂਦੇ ਨਹੀਂ ਸਕਦੇ ਆਪਾਂ।
ਬਹੁਤ ਘੈਂਟ ਬਣੀ।
ਬਹੁਤ ਘੈਂਟ ਬੰਨੀ ਹੈ ਜੀ।
ਹਾਂਜੀ ਹਾਂਜੀ
ਚਲੋ ਆਇਓ ਚੱਲੀਏ
ਹਾਂਜੀ, ਓਕੇ ਜੀ।
ਓਕੇ ਆ ਜੀ, ਚਲੋ ਵੀ ਮਿੱਤਰੋ,
ਹੁਣ, ਰੈਡੀ ਟੂ ਗੋ।
ਚੱਲਾਂਗੇ ਬਾਬੇ।
ਚਲੋ ਚਲੋ।
ਓਏ ਆਇਆ
ਚੱਲ ਚੱਲ ਚੱਲ।
ਇਹ ਟਿਪ ਆ, ਯੂਨੀਵਰਸਲ ਟਿਪ ਆ ਇਹ ਬੱਚਿਆਂ ਲਈ।
ਭਲਵਾਨੀ ਚਾਲ।
ਇਹ ਤੁਸੀਂ ਇਹਨੂੰ ਟਰਬਨ ਤੇ ਲਾ ਸਕਦੇ ਹੋ ਜਿਹੜੇ ਬੰਨ੍ਹਦੇ ਆ, ਰਾਈਟ?
ਉਹ ਗੈਣਾ ਵੀ ਲਾ ਥੋੜੀ ਥੋੜੀ ਵੀ ਗੈਣਾ ਵੀ ਲਾ ਲੈ।
Right right bro, right.
ਚਲੋ ਚਲਿਏ।
ਚਲੋ let's go.
ਹਾਂ, ਤੇਰੇ ਨੇ ਨੇ ਮੱਥੇ ਦਿੱਤੇ ਹੋਣੀ ਇੰਨੇ ਵੀ ਨਾ ਕਰੇ ਕਰੀ।
ਮੇਰਾ
ਓਏ ਆ ਕੇ ਤਾਂ ਵੀਰੇ ਬਾਹਰ।
ਹੋਰ ਮਿੱਤਰੋ ਚੱਲ ਗਏ। ਲਾ ਦੇ ਲੋਕ, ਲਾ ਦੇ। ਓ ਯਾਰ ਰੱਖ ਦੇ ਅੰਦਰ, ਰੱਖ ਦੇ।
ਇਹ ਗੁਰੂ ਸਾਹਿਬ ਨੇ ਬਹੁਤ ਵੱਡੀ ਦੇਣ, ਬਹੁਤ ਵੱਡਾ ਗੁਰੂ ਸਾਹਿਬ ਨੇ ਗੁਰਬਖਸ਼ਿਸ਼ ਕੀਤੀ ਹੈ।
ਲਓ ਮਿੱਤਰੋ, ਅਰਦਾਸ ਮੇਰੇ ਹਿਸਾਬ ਨਾਲ ਹੋ ਗਈ ਹੈ।
ਸਰਬੱਤ ਦਾ ਭਲਾ ਕਰਨਾ, ਇਹ ਆਪਾਂ ਨੂੰ ਦਾਤ ਬਖਸ਼ਿਸ਼ ਦਿੱਤੀ ਹੈ। ਠੀਕ ਹੈ, ਸਾਰੇ ਕੌਮਾਂ ਪ੍ਰਕਾਰ ਦੇ ਨੇ, ਸਾਰੇ ਧਰਮ ਪ੍ਰਕਾਰ ਹੁੰਦੇ ਨੇ, ਪਰ ਇੱਕੋ ਇੱਕ ਧਰਮ ਤੁਹਾਨੂੰ ਮਿਲੇਗਾ, ਉਸ ਧਰਮ ਜਿਹਦੇ ਵਿੱਚ ਸਰਬੱਤ ਦਾ ਭਲਾ ਮੰਨਿਆ ਜਾਵੇ। ਅੱਜ ਅਗਲਾ ਐਤਵਾਰ ਆਵੇਗਾ, ਇੱਕ ਕੱਲ੍ਹ ਨੂੰ, ਇੱਕ ਅਗਲੇ ਐਤਵਾਰ ਗੁਰਦੁਆਰਾ ਸਾਹਿਬ ਤੇ ਪਾਤਸ਼ਾਹੀ ਦਸਵੀਂ ਗੋਦਾਵਰੀ ਪਰ ਵਿਖੇ ਵਰਲਡ ਬੈਂਕ।
ਨਹੀਂ ਨਹੀਂ, ਮੈਨੂੰ ਇਹ ਮੈਨੂੰ ਫੜਾ ਦੇ ਤੂੰ, ਅੱਧੇ ਅੱਧੇ ਕਰ ਲੈਂਦੇ ਆ।
ਕੱਲ ਵੀ ਸੇਵਾ ਲਾਈ ਨਾ ਮੈਂ ਚਮਚਿਆਂ ਦੀ, ਹਨਾ? ਠੀਕ ਹੈ, ਲੈਂਸ ਸਾਫ਼ ਕਰੋ ਪਹਿਲਾਂ।
ਚਲੋ ਵੀ ਸੇਵਾਦਾਰੋ।
ਇੱਧਰ ਬਣਾ ਇੱਧਰ।
ਲਓ ਵੀ ਮਿੱਤਰੋ, ਇੱਧਰ ਕਹਿੰਦੇ ਚੋਬਰ ਕਵਿਸ਼ਰੀ ਪੇਸ਼ ਕਰ ਰਹੇ ਆ
ਤਿੰਨਾਂ ਨੂੰ ਦੇ ਦੇ ਦਸ ਹਜ਼ਾਰ ਰੁਪਏ ਤਿੰਨਾਂ ਨੂੰ।
ਤੇ ਇੱਧਰ ਸੇਵਾਦਾਰ ਸੇਵਾ ਕਰ ਰਹੇ ਆ। ਲੰਗਰ ਲੱਗਿਆ, ਸੰਗਤ ਆਈ ਹੈ ਜੀ ਪੂਰੀ, ਓਕੇ ਆ ਕੰਮ। ਤੇ ਕਵਿਸ਼ਰੀ ਬਹੁਤ ਸੋਹਣੀ ਗਾ ਰਹੇ ਇੱਧਰ ਮਿੰਨੀ ਭਰਾ।
ਸੇਵਾਦਾਰ ਸਾਹਿਬ।
ਇਹ ਪਿੰਡ ਢਿਲਵਾਂ ਕਲਾਂ ਦੀ ਧਰਤੀ ਤੇ ਹੋ ਰਿਹਾ ਜੀ ਸਮਾਗਮ, ਪ੍ਰੋਗਰਾਮ। ਉਹ ਜਾਣ ਤੋਂ ਬਈ ਹੁਣ ਤੇ ਹੁਣ ਬਈ ਹੁਣ ਬਈ ਖੀਰ ਨੂੰ ਲੈ ਆਵੇ ਬਈ ਆਵੇ ਖੀਰ ਖਾਣੀ। ਸਿੰਘ ਸਰਦਾਰ ਆ। ਪੰਜ ਤਾਂ ਖੜੇ ਆ, ਪੰਜ ਜਾਓਗੇ। ਭੋਗ ਦੀ ਹੋ ਗਿਆ ਸਮਾਪਤੀ ਤੇ ਬਾਕੀ ਥਾਂ ਸੇਵਾਦਾਰ ਦੋ ਦੋ ਬਾਲਟੀਆਂ ਲੈ ਕੇ ਸੇਵਾ ਕਰਦੇ ਆ। ਸਾਰਾ ਕੁਝ ਭੁਗਤਣ ਤੋਂ ਬਾਅਦ ਹੁਣ ਸੇਵਾਦਾਰ ਆਪ ਵੀ ਰੋਟੀ ਨੂੰ ਹੋ ਗਿਆ ਬਈ।
ਹੁਣ ਅਸੀਂ ਸੇਵਾ ਕਰ ਰਹੇ ਹਾਂ।
ਚਮਚ ਲਿਆਈ ਬੇਟਾ,
ਆਉਂਦੇ ਆ ਬਹੁਤ।
ਫੋਨ ਲੈ ਕੇ ਆਈਓ।
ਦੀ ਧਰਤੀ ਦਾ। ਬਾਕੀ ਗੁਰਵਿੰਦਰ ਬਾਈ ਵੀ ਆ ਗਿਆ, ਗੱਗੋ ਆ, ਲੱਕੀ ਆ ਕਵਾਲੇ ਦਾ ਮੁੰਡਾ
ਐ ਕਾਲ ਆ ਦਿਖਾ ਦਿਖਾ
ਆ। ਸਾਡੀ ਗੈਂਗ ਦੇ ਜਮਾ ਰਿਚ ਬੋਏ ਆ ਜੀ, ਉਹ ਤੁਸੀਂ ਗੋਲਡ ਵਾਲੀ ਚੇਨ ਵੀ ਚੈੱਕ ਕਰ ਸਕਦੇ ਆ।
ਇਹ ਆ
ਓ ਬਾਕੀ ਗੋਲਡ ਦੀ ਵਾਚ ਵੀ ਦਿਖਾ ਰਹੇ ਆ ਹੁਣ, ਸ਼ੋਅ ਆਫ ਤਾਂ ਕਿਤੇ ਨਹੀਂ ਛੱਡਦੇ।
ਇੱਧਰ ਇੱਧਰ ਆ ਦਿਖਾ।
ਆ ਵੀ ਹੈਗਾ ਰਿਚ ਆ, ਪਰ ਇਹ ਆਪਦੀ ਰਿਚਨੈਸ ਸ਼ੋਅ ਨਹੀਂ ਕਰਦਾ।
ਤੁਹਾਨੂੰ ਕਿਹਾ ਇਹਨੇ
ਕਰਦਾ ਕਿਉਂ ਨਹੀਂ ਆ?
ਆਏ ਉਧਰ ਆਏ, ਇੱਥੇ ਲਾ।
ਲੈ ਬਈ, ਆਪਣੇ ਪਿੰਡ ਢਿੱਲਵਾਂ ਕਲਾਂ ਕੈਂਪ ਲੱਗਿਆ ਸਾਹਮਣੇ ਤੇ ਬਹੁਤ ਸਹਿਯੋਗ ਦਿੰਦੇ ਆ ਯਾਰ ਆਪਣੇ ਨਾ, ਜਿਵੇਂ ਆਹ ਕਾਰਡ ਬਣੀ ਜਾਂਦੇ ਹੁਣ ਆਮ ਆਦਮੀ ਪਾਰਟੀ ਵੱਲੋਂ, ਤੇ ਭਰਾ ਆਪਣੇ ਸਹਿਯੋਗ ਦਿੰਦੇ, ਮੂਹਰੇ ਲੱਗ ਕੇ ਕਾਰਡ ਬਣਾਈ ਜਾਂਦੇ ਵੀ ਕੋਈ ਪਿੰਡ ਦਾ ਬੰਦਾ ਯਾਰ ਨਾ ਕਾਰਡ ਨਹੀਂ ਰਹਿ ਨਾ ਜਾਵੇ, ਕਿਉਂਕਿ ਆਪਾਂ ਨੂੰ ਐਂ ਹੁੰਦਾ ਜਿਹੜੀ ਵੀ ਸਹੂਲਤ ਮਿਲਦੀ ਆ ਸਰਕਾਰੀ, ਉਹਦਾ ਲਾਹਾ ਯਾਰ ਹਰੇਕ ਬੰਦੇ ਨੂੰ ਮਿਲ ਜੇ। ਤੇ ਉਹਨਾਂ ਵਾਸਤੇ ਬਾਈ ਜੀ ਆਪਾਂ ਵੀ ਇਧਰ ਦਾਲ ਲੈ ਕੇ ਚੱਲੇ, ਨਾਲ ਪ੍ਰਸ਼ਾਦੇ ਆ ਨਾ, ਇੱਧਰ ਸਬਜ਼ੀ ਆ, ਤੇ ਉਹ ਸਾਹਮਣੇ ਬਣੀ ਜਾਂਦੇ ਕਾਰਡ, ਤੇ ਉੱਥੋਂ ਭੋਗ ਤੋਂ ਆਏ ਆ, ਅਸੀਂ ਕਿਹਾ ਚੱਲ ਇੱਧਰ ਵੀ ਸੇਵਾ ਲਾ ਦਈਏ ਯਾਰ ਹਨਾ। ਤੇ ਲਓ ਬਾਈ, ਪਹਿਲਾਂ ਜਿਹੜੇ ਕਾਰਡ ਬਣਾਈ ਜਾਂਦੇ ਬੰਦਿਆਂ ਨੂੰ ਖਵਾ ਦਈਏ ਭੋਜਨ। ਆ ਜਾਓ ਕਰਾਂ ਦੀ।
ਕੋਈ ਮਿੱਤਰੋ, ਇੱਧਰ ਵੀ ਕਹਿੰਦੇ ਸੇਵਾਦਾਰ ਰੋਟੀ ਖਵਾਉਣ ਆ ਗਏ, ਬਾਹਰ ਕੈਂਪ ਲੱਗਿਆ, ਰੋਟੀ ਦੀ ਸੇਵਾ ਲਾ ਰਹੇ। ਉਹ ਵੀ ਮਿੱਤਰੋ ਸਮਾਪਤੀ ਹੋ ਗਈ, ਚੋਬਰਾਂ ਨੇ ਕਹਿੰਦੇ ਸਮਾਨ ਸਮੂਨ ਕਰਤਾ ਇਕੱਠਾ, ਤੇ ਇੱਧਰ ਪਵਨ ਹੋਣੀ ਬੈਠੇ ਵਿਸ਼ੂ ਦੀ ਦੁਕਾਨ 'ਚ, ਇੱਧਰ ਬਾਈ ਬਿੰਦੂ ਵੀ ਬੈਠਾ, ਸਮਾਨ ਪੱਲਾ ਕਰੀ ਜਾਂਦੇ ਇਕੱਠਾ। ਆਵੇ ਸਪੀਕਰ ਵੀ ਲਾ ਦੇ ਆਪਾਂ, ਕਰੀ ਜਾਂਦੇ ਚੱਕ ਵਿਕ ਕੰਮ ਚੋਬਰ। ਇੱਧਰ ਹਲਵਾਈ ਸੀਗਾ ਜੀ, ਉਹ ਵੀ ਕਰਤਾ ਕੰਮ ਓਕੇ। ਲਓ ਜੀ, ਆਪਾਂ ਚਾਨਣੀਆਂ ਚੂਨੀਆਂ ਸਾਰੀਆਂ ਸੁਹਾ ਦੇਣੀਆਂ, ਸੁਹਾ ਨਾਲ ਬਾਬੇ ਨੂੰ ਵੀ ਛੱਡ ਆਂਦਾ ਆਪਾਂ। ਲਓ ਜੀ, ਲਓ ਜੀ ਮਿੱਤਰੋ, ਕੰਮ ਕਰਕੇ ਰੈਡੀ ਚੋਬਰ, ਤੇ ਇੱਧਰ ਆ ਬੈਠੇ ਆ ਚੋਬਰ ਗੱਡੀ 'ਚ ਰੈਸਟ ਕਰ ਰਹੇ ਆ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਬਣਿਆ, ਤੇ ਅਗਲੇ ਵਲੌਗ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਕੇ ਜੀ।